ਗੁਰਮੁਖੋ, ਅਸੀਂ ਕਿੰਨੇ ਕੁ ਹਾਂ, ਆਪਣੇ ਅੰਤਰ ਆਤਮਾ ਝਾਤ ਮਾਰਨ ਦੀ ਲੋੜ ਹੈ ਵੀ ਅਸੀਂ ਕਿੰਨੇ ਕੁ ਹਾਂ ਜਿਹੜੇ ਗੁਰੂ ਕੇ ਭਾਣੇ ਵਿੱਚ ਚੱਲਦੇ ਹਾਂ, ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਹਾਂ। ਅਸੀਂ ਹਾਂ ਸਾਰੇ ਸਿਪਾਹੀ ਉਸ ਵਾਹਿਗੁਰੂ ਪਰਮੇਸ਼ਰ ਦੇ, ਉਸ ਵਾਹਿਗੁਰੂ ਪਰਮੇਸ਼ਰ ਦੀ ਫੌਜ ਦੇ ਅਸੀਂ ਸਾਰੇ ਸਿਪਾਹੀ ਆਂ। ਆਪਣੇ ਅੰਤਰ ਆਤਮਾ ਝਾਤ ਮਾਰ ਕੇ ਵੇਖੋ ਵੀ ਅਸੀਂ ਕਿੰਨਾ ਕੁ ਗੁਰੂ ਦੇ ਅਨੁਸਾਰ ਚੱਲਦੇ ਹਾਂ। ਮੈਨੂੰ ਖਿਮਾ ਕਰਿਓ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅੱਜ ਜਦੋਂ ਮੈਂ ਸਮਾਜ ਦੇ ਅੰਦਰ ਨਿਗਾਹ ਮਾਰਦਾ ਨਾ, ਤੁਸੀਂ ਵੀ ਸਾਰੇ ਵੇਖਦੇ ਹੀ ਹੋ, ਅਸੀਂ ਗੁਰੂ ਨੂੰ ਭੁੱਲ ਕੇ, ਗੁਰੂ ਨੂੰ ਭੁਲਾ ਕੇ, ਗੁਰੂ ਨੂੰ ਚੇਤੇ ਕਰਨ ਦੀ ਬਜਾਏ ਐਸੇ ਰਸਤੇ ਦੇ ਉੱਪਰ ਤੁਰ ਪਏ ਹਾਂ। ਮੇਰਾ ਕਹਿਣ ਨੂੰ ਦਿਲ ਤੇ ਨਹੀਂ ਕਰਦਾ ਸੀ, ਪਰ ਮੈਂ ਸਮਾਜ ਦਾ ਪ੍ਰਚਾਰਕ ਹਾਂ, ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਅਸੀਂ ਰਾਹਾਂ ਦੇ ਉੱਪਰ ਤੁਰ ਪਏ ਆ ਨਾ, ਗੁਰੂ ਨਾਨਕ ਦੇ ਆਸ਼ੇ ਦੇ ਅਨੁਸਾਰ ਸਾਡੇ ਵਿਆਹ ਕਾਰਜ ਹੋਣੇ ਬੰਦ ਹੋ ਗਏ ਨੇ। ਇਹ ਗੱਲ ਚੇਤੇ ਰੱਖਿਓ, ਵਿਆਹ ਕਾਰਜ ਹੋਣੇ ਬੰਦ ਹੋ ਗਏ। ਅਸੀਂ ਨਾ ਲੋਕ ਦਿਖਾਵੇ ਦੇ ਵਿੱਚ ਪੈ ਗਏ। ਜਿਹੜੀ ਗੱਲ ਤੋਂ ਸਾਨੂੰ ਸਤਿਗੁਰਾਂ ਨੇ ਰੋਕਿਆ ਸੀ, ਦਿਖਾਵਾ, ਜਦੋਂ ਇਹਦਾ ਅਸੀਂ ਅੱਖਰੀ ਅਰਥ ਕਰਦੇ ਆ ਨਾ, ਕਿਸੇ ਵਿਦਵਾਨ ਸੱਜਣ ਨੂੰ ਪੁੱਛਦੇ ਆ, ਉਹ ਕਹਿੰਦਾ ਜਿਹੜਾ ਦਿਖਾਵਾ ਹੁੰਦਾ ਨਾ, ਇਹ ਦੁੱਖਾਂ ਦਾ ਆਵਾ ਹੁੰਦਾ। ਇਹ ਗੱਲ ਚੇਤੇ ਰੱਖਿਓ, ਦੁੱਖਾਂ ਦਾ ਆਵਾ ਹੁੰਦਾ ਹੈ। ਜਿਹੜਾ ਬੰਦਾ ਕਿਸੇ ਖੁਸ਼ੀ ਦੇ ਸਮੇਂ ਦੇ ਉੱਤੇ ਜ਼ਿਆਦਾ ਖੁਸ਼ ਹੁੰਦਾ ਨਾ, ਹਉਮੈ ਕਰਦਾ, ਹੰਕਾਰ ਕਰਦਾ ਹੈ, ਸੱਚ ਜਾਣਿਓ ਜਦੋਂ ਉਹਦੇ ਉੱਤੇ ਦੁੱਖ ਹੁੰਦਾ ਹੈ, ਉਦੋਂ ਦੁਖੀ ਵੀ ਓਨਾ ਜ਼ਿਆਦਾ ਹੁੰਦਾ ਹੈ। ਉਚਾਰਨ ਕਰੋ ਸਤਨਾਮ ਸ੍ਰੀ। ਅਸੀਂ ਅੱਜ ਜਦੋਂ ਵੇਖਦੇ ਹਾਂ ਸਾਡੇ ਵਿਆਹ ਮਹਿੰਗੇ ਹੋ ਗਏ, ਜਿਨ੍ਹਾਂ ਨੂੰ ਸਾਦਾ ਕਿਹਾ ਸੀ ਸਤਿਗੁਰੂ ਜੀ ਨੇ। ਪਹਿਲੀ ਗੱਲ ਤੇ ਇਹ ਰਹਿਤਨਾਮਿਆਂ ਦੇ ਅੰਦਰ ਜ਼ਿਕਰ ਆਉਂਦਾ ਹੈ, ਕਹਿੰਦੇ ਕੰਨਿਆ ਦੇਵੈ ਸਿੱਖ ਕੋ, ਲੇਵੈ ਨਹਿ ਕਿਛ ਦਾਮ। ਕੰਨਿਆ ਦੇਵੈ ਸਿੱਖ ਕੋ, ਲੇਵੈ ਨਹਿ ਕਿਛ ਦਾਮ, ਸੋਈ ਮੇਰਾ ਸਿੱਖ ਹੈ, ਪਹੁੰਚੈ ਗੁਰ ਕੈ ਧਾਮ। ਕਹਿੰਦੇ ਸਿੱਖ ਨੂੰ ਕੰਨਿਆ ਦੇਣੀ ਹੈ, ਸਿੱਖ ਨੂੰ ਕੰਨਿਆ ਦੇਣੀ ਹੈ। ਪਹਿਲਾਂ ਤੇ ਮੈਨੂੰ ਖਿਮਾ ਕਰਿਓ, ਅਸੀਂ ਸਿੱਖ ਬੱਚਾ ਨਾ ਤਾਂ ਸਾਡੀਆਂ ਅੱਜ ਧੀਆਂ ਨੂੰ ਪ੍ਰਵਾਨ ਹੈ ਤੇ ਨਾ ਸਾਨੂੰ ਪ੍ਰਵਾਨ ਹੈ। ਸਿੱਖ ਬੱਚਾ ਸਾਨੂੰ ਪ੍ਰਵਾਨ ਨਹੀਂ। ਔਰ ਦੂਸਰਾ, ਲੇਵੈ ਨਹਿ ਕਿਛ ਦਾਮ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਧੀਆਂ ਦੇ ਪੈਸੇ ਲਏ ਜਾਂਦੇ ਸੀ ਜੀ।
ਆ ਮੈਂ ਥੋੜ੍ਹਾ ਸਮਾਂ ਪਹਿਲਾਂ, ਜੇ ਅਸੀਂ 40-50 ਸਾਲ ਪਿੱਛੇ ਦੀ ਨਿਗਾਹ ਮਾਰਦੇ ਹਾਂ ਨਾ, ਉਦੋਂ ਵੀ ਅਜਿਹਾ ਸਮਾਂ ਸੀ ਜਦੋਂ ਧੀਆਂ ਦੇ ਪੈਸੇ ਲਏ ਜਾਂਦੇ ਸੀ, ਫਿਰ ਜਾ ਕੇ ਕਿਤੇ ਕਿਸੇ ਦੀ ਵਿਆਹ ਸ਼ਾਦੀ ਹੁੰਦੀ ਸੀ। ਤੇ ਗੁਰਮੁਖੋ, ਅੱਜ ਚਲੋ ਥੋੜ੍ਹਾ ਸਮਾਂ ਬਦਲਿਆ, ਸਮਾਂ ਬਦਲਿਆ ਤੇ ਅੱਜ ਧੀਆਂ ਵਾਲੇ ਪੈਸੇ ਮੰਗ ਰਹੇ। ਖਿਮਾ ਕਰਿਓ, ਅੱਜ ਫੇਰ ਮੁੜ ਕੇ ਜ਼ਮਾਨਾ ਉਹੀ ਆ ਗਿਆ, ਅਸੀਂ ਦਾਜ ਲੈਣ ਲੱਗ ਪਏ। ਅਸੀਂ ਅੱਜ ਪੁੱਤਾਂ ਵਾਸਤੇ ਪੈਸੇ ਮੰਗਣ ਲੱਗ ਪਏ। ਜਿੰਨੇ ਕਿੱਲੇ ਜ਼ਮੀਨ ਹੈ, ਓਨੇ ਲੱਖ ਦਾ ਸੌਦਾ। ਮੈਨੂੰ ਖਿਮਾ ਕਰਿਓ। ਕੰਨਿਆ ਦੇਵੈ ਸਿੱਖ ਕੋ ਲੇਵੈ ਨਹਿ ਕਿਛ ਦਾਮ, ਸੋਈ ਮੇਰਾ ਸਿੱਖ ਹੈ ਪਹੁੰਚੈ ਗੁਰ ਕੈ ਧਾਮ। ਮਾਸ ਮਿੱਟੀ ਸਿੱਖੀ ਦੇ ਵਿੱਚ ਵਿਵਰਜਿਤ ਹੈ, ਸ਼ਰਾਬ ਕਬਾਬ ਸਭ ਵਿਵਰਜਿਤ ਹੈ, ਵੇਸ਼ਵਾ ਦਾ ਨਾਚ ਸਿੱਖੀ ਦੇ ਵਿੱਚ ਵਿਵਰਜਿਤ ਹੈ। ਉਹ ਮੈਨੂੰ ਖਿਮਾ ਕਰਿਓ, ਅੱਜ ਅਸੀਂ ਸਾਰੀਆਂ ਹੱਦਾਂ ਪਾਰ ਕਰ ਚੁੱਕੇ ਹਾਂ, ਸਾਰੀਆਂ ਹੱਦਾਂ ਪਾਰ ਕਰ ਚੁੱਕੇ ਹਾਂ। ਮੈਨੂੰ ਖਿਮਾ ਕਰਿਓ, ਬੀਬੇ ਦਾੜ੍ਹਿਆਂ ਵਾਲਿਆਂ ਨੂੰ ਜਦੋਂ ਮੈਂ ਦੇਖਦਾ ਨਾ ਸਟੇਜਾਂ ਦੇ ਉੱਪਰ ਸਾਡੀਆਂ ਕੁਝ ਬੱਚੀਆਂ, ਮੈਨੂੰ ਖਿਮਾ ਕਰਿਓ, ਉਹਨਾਂ ਵਿਚਾਰੀਆਂ ਦੀ ਮਜਬੂਰੀ ਹੈ, ਉਹਨਾਂ ਦਾ ਕਿੱਤਾ ਹੈ, ਡਾਂਸਰਾਂ ਨੇ, ਉਹ ਨੱਚਦੀਆਂ ਨੇ, ਤੇ ਸਾਡੇ ਧੌਲੀਆਂ ਦਾੜ੍ਹਿਆਂ ਵਾਲੇ, ਚਿੱਟੇ ਦਾੜ੍ਹਿਆਂ ਵਾਲਿਆਂ ਨੂੰ ਮੈਂ ਨੱਚਦੇ ਹੋਏ ਵੇਖਦਾ, ਉਦੋਂ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਵੀ ਇਹਨਾਂ ਲੋਕਾਂ ਨੂੰ ਕੀ ਕਹੀਏ। ਅਸੀਂ ਮੱਸੇ ਰੰਗੜ ਨੂੰ ਮਾੜਾ ਆਖਦੇ ਆਂ। ਮੱਸੇ ਰੰਗੜ ਨੇ ਕੀ ਕੀਤਾ ਸੀ ਜੀ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵੇਸ਼ਵਾ ਦਾ ਨਾਚ ਕਰਵਾਇਆ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ, ਵੇਸ਼ਵਾ ਦਾ ਨਾਚ ਕਰਵਾਇਆ ਸੀ, ਸ਼ਰਾਬ ਦੇ ਦੌਰ ਚੱਲੇ ਸੀ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਹੋਰਾਂ ਨੇ ਬਦਲਾ ਲਿਆ ਸੀ। ਪਰ ਅੱਜ ਮੈਨੂੰ ਖਿਮਾ ਕਰਿਓ, ਅਸੀਂ ਘਰ ਘਰ ਦੇ ਵਿੱਚ ਮੱਸੇ ਰੰਗੜ ਬਣੇ ਬੈਠੇ ਹਾਂ। ਉਹ ਤੇ